ਹਾਂਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਇਸ YouTube channel ਤੇ। ਤੇ ਅੱਜ ਆਪਾਂ ਬਣਾਵਾਂਗੇ chocolate chocolate ice cream, ਜਿਸ ਦੇ ਲਈ ਮੈਂ ਆ ਇਨਗਰੀਡੀਐਂਟ ਲਏ ਨੇਗੇ। ਬਰੂਬੌਨ ਦਾ ਚਾਕਲੇਟ biscuit ਲਿਆ, ਤੁਸੀਂ ਕੋਈ ਵੀ ਚਾਕਲੇਟ biscuit ਲੈ ਸਕਦੇ ਹੋਗੇ ਕਿਸੇ ਵੀ ਕੰਪਨੀ ਦੇ, ਜੋ ਤੁਸੀਂ ਪਸੰਦ ਕਰਦੇ ਹੋ। ਚੀਨੀ ਲਈ ਆ ਦੋ ਚਮਚ ਤੇ ਆਹ ਲਈ ਆ ਮਲਾਈ ਤੇ ਮਿਲਕ ਪਾਊਡਰ ਲਿਆ। ਤੇ ਬਹੁਤ ਹੀ ਜ਼ਿਆਦਾ ਕਰੀਮੀ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਹੋਵੇਗੀ। ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾ ਕੇ ਦੇਖਿਓ। ਕਿਸੇ ਵੀ ਆਪਾਂ ਨੂੰ ਕੋਕੋ ਪਾਊਡਰ ਦੀ ਨਹੀਂ ਲੋੜ, ਚਾਕਲੇਟ ਦੀ ਨਹੀਂ ਲੋੜ, ਆਪਾਂ ਸਿਰਫ biscuit ਤੋਂ ਹੀ chocolate ice cream ਬਣਾ ਕੇ ਤਿਆਰ ਕਰਾਂਗੇ। ਹਾਂ ਦੇਖੋ, ਇਹਨਾਂ ਨੂੰ ਥੋੜ੍ਹਾ ਜਿਹਾ ਕ੍ਰਸ਼ ਕਰਕੇ ਆਪਾਂ ਸਾਰਿਆਂ ਨੂੰ ਮਿਕਸੀ ਦੇ ਜਾਰ 'ਚ ਪਾ ਲਾਂਗੇ। ਇਹਨਾਂ ਦੇ ਇੱਕ ਆਪਾਂ ਪਾਊਡਰ ਤਿਆਰ ਕਰਨਾ। ਮੈਂ ਸਾਰੇ biscuit ਪਾ ਲਏ ਤੇ ਨਾਲ ਹੀ ਆਪਾਂ ਪਾ ਦਾਂਗੇ ਚੀਨੀ, ਕਿਉਂਕਿ biscuit ਵੀ ਮਿੱਠੇ ਹੁੰਦੇ ਨੇਗੇ, ਇਸ ਕਰਕੇ ਹਿਸਾਬ ਜਿਹੇ ਦੇ ਨਾਲ ਆਪਾਂ ਚੀਨੀ ਪਾਵਾਂਗੇ। ਢਾਈ ਕੁ ਤਿੰਨ ਕੁ ਚਮਚੇ ਬਸ ਮੈਂ ਪਾਏ ਨੇ, ਮੈਂ ਜ਼ਿਆਦਾ ਨਹੀਂ ਪਾਏ ਹੈਗੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਵਾਂਗੇ। ਆਹ ਦੇਖੋ, ਮੈਂ ਪੀਸ ਲਿਆ। ਹਲਕਾ ਜਿਹਾ ਹਿਲਾ ਕੇ ਹੌਲੀ ਕੁ ਖੋਲਿਓ, ਕਿਉਂਕਿ ਆਹ ਦੇਖੋ ਕਿੰਨਾ ਵਧੀਆ ਆਪਣਾ ਪਾਊਡਰ ਬਣ ਕੇ ਤਿਆਰ ਹੋ ਗਿਆ। ਪਲੀਜ਼ ਸਾਡੇ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਅੱਗੇ ਤੋਂ ਹੋਰ ਇੱਦਾਂ ਦੀਆਂ ਵੀਡੀਓ ਲਿਆਂਦੇ ਰਹੀਏ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿਲਕ ਪਾਊਡਰ ਦੋ ਬੜੇ ਚਮਚ। ਇਹਦੇ ਇਹਦੇ ਨਾਲ ਜਿਹੜਾ ਕਰੀਮੀ ਟੈਕਸਚਰ ਹੁੰਦਾ ਵਗਾ, ਬਹੁਤ ਹੀ ਜ਼ਿਆਦਾ ਆਊਗਾ ਆਈਸਕ੍ਰੀਮ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਅੱਧਾ ਕੱਪ ਦੁੱਧ ਦਾ ਪਾਇਆ। ਆਹ ਦੇਖੋ, ਚੰਗੀ ਤਰ੍ਹਾਂ ਆਪਾਂ ਉਹਨੂੰ ਗ੍ਰਾਈਂਡ ਕਰ ਲਿਆ। ਤੇ ਹੁਣ ਆਪਾਂ ਪਾਵਾਂਗੇ ਮਲਾਈ। ਤੇ ਮਲਾਈ ਜਦੋਂ ਆਪਾਂ ਪਾਉਣੀ ਆ, ਮਲਾਈ ਪਾਉਣ ਤੋਂ ਬਾਅਦ ਆਪਾਂ ਇਹਨੂੰ ਲਗਾਤਾਰ ਨਹੀਂ ਪੀਸਣਾ ਹੈਗਾ, ਰੁਕ ਰੁਕ ਕੇ ਪਲਸ ਤੇ ਪੀਸਣਾ ਵਗਾ ਇੱਕ ਦੋ ਸਕਿੰਟ ਲਈ। ਆਹ ਦੇਖੋ, ਮਲਾਈ ਪਾਉਣ ਤੋਂ ਬਾਅਦ ਆਪਣੀ ਆਈਸਕ੍ਰੀਮ ਦਾ ਕਿੰਨਾ ਵਧੀਆ ਟੈਕਸਚਰ ਆਇਆ, ਕਰੀਮੀ ਕਰੀਮੀ। ਕੋਈ ਵੀ ਆਪਾਂ ਕੰਡੈਂਸ ਮਿਲਕ ਨਹੀਂ ਪਾਇਆ, ਕੋਈ ਕਰੀਮ ਵਗੈਰਾ ਨਹੀਂ ਪਾਈ ਅਮੂਲ ਦੀ, ਸਿਰਫ ਆਪਾਂ ਆਪਣੇ ਘਰ ਦੀ ਮਲਾਈ ਪਾਈ ਆਗੀ। ਤੇ ਹੁਣ ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ ਦੋ ਘੰਟੇ ਲਈ ਸੈਮੀ ਫਰੀਜ਼ ਹੋਣ ਲਈ ਫਰੀਜ਼ਰ 'ਚ ਰੱਖ ਦੇਵਾਂਗੇ।
ਆਹ ਦੇਖੋ, ਤੇ ਹੁਣ ਆਪਾਂ ਲਵਾਂਗੇ ਇੱਕ ਸਿਲਵਰ ਫੋਇਲ ਪੇਪਰ, ਉਹਦੇ ਨਾਲ ਇਸ ਨੂੰ ਕਵਰ ਕਰਕੇ ਰੱਖ ਦਾਂਗੇ ਤਾਂ ਜੋ ਆਪਣੀ ਆਈਸਕ੍ਰੀਮ ਤੇ ਆਈਸ ਕ੍ਰਿਸਟਲ ਨਾ ਆਉਣ। ਸੈਮੀ ਫਰੀਜ਼ ਹੋਣ ਲਈ ਆਪਾਂ ਇਹਨੂੰ ਰੱਖਾਂਗੇ ਫਰੀਜ਼ਰ ਦੇ ਵਿੱਚ। ਆਹ ਦੇਖੋ, ਦੋ ਘੰਟਿਆਂ ਬਾਅਦ ਮੈਂ ਆਈਸਕ੍ਰੀਮ ਨੂੰ ਕੱਢ ਲਿਆ ਫਰੀਜ਼ਰ ਦੇ ਵਿੱਚੋਂ। ਇਹ ਬਸ ਸੈਮੀ ਫਰੀਜ਼ ਹੋਈ ਹੋਈ ਆ ਗਈ। ਆਹ ਦੇਖੋ, ਸਾਈਡਾਂ ਤੋਂ ਜੰਮ ਗਈ। ਤੇ ਹੁਣ ਆਪਾਂ ਦੁਬਾਰਾ ਤੇ ਫੇਰ ਲਵਾਂਗੇ ਇੱਕ ਮਿਕਸੀ ਦਾ ਜਾਰ, ਉਹਦੇ ਵਿੱਚ ਪਾ ਕੇ ਇੱਕ ਵਾਰੀ ਫਿਰ ਇਸ ਨੂੰ ਆਪਾਂ ਗ੍ਰਾਈਂਡ ਕਰਾਂਗੇ, ਜਿਸ ਦੇ ਨਾਲ ਆਪਣੀ ਆਈਸਕ੍ਰੀਮ ਦਾ ਹੋਰ ਜ਼ਿਆਦਾ ਕਰੀਮੀ ਟੈਕਸਚਰ ਆਊਗਾ ਤੇ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਆਹ ਦੇਖੋ, ਮੈਂ ਗ੍ਰਾਈਂਡ ਕਰ ਲਿਆ। ਤੁਸੀਂ ਕਿਸੇ ਵੀ ਮੋਲਡ ਵਿੱਚ ਪਾ ਸਕਦੇ ਹੋ। ਮੇਰੇ ਕੋਲ ਆ ਆਈਸਕ੍ਰੀਮ ਮੋਲਡ ਨੇ, ਮੈਂ ਇਹਨੂੰ ਇਹਨਾਂ ਦੇ ਵਿੱਚ ਪਾਉਂਗੀ। ਆਹ ਦੇਖੋ, ਚੰਗੀ ਤਰ੍ਹਾਂ ਆਪਾਂ ਭਰ ਲਾਂਗੇ। ਤੁਸੀਂ ਇਸ ਨੂੰ ਚਾਕਲੇਟ ਬਾਰ ਦੇ ਵਿੱਚ ਵੀ ਕਨਵਰਟ ਕਰ ਸਕਦੇ ਹੋ। ਜਿੱਦਾਂ ਤੁਸੀਂ ਹੁਣ ਇਹਨਾਂ ਨੂੰ ਫਰੀਜ਼ ਕਰਕੇ, ਉਸ ਤੋਂ ਬਾਅਦ ਚਾਕਲੇਟ ਨੂੰ ਮੈਲਟ ਕਰਕੇ ਤੇ ਉਹਦੇ 'ਚ ਡਿਪ ਕਰਕੇ ਫਿਰ ਦੁਬਾਰਾ ਤੇ ਉਹਨੂੰ ਘੰਟੇ ਲਈ ਫਰਿੱਜ 'ਚ ਰੱਖ ਦਿਓ, ਤੁਹਾਡੇ ਚਾਕਲੇਟ ਬਾਰ ਤਿਆਰ ਹੋ ਜਾਣਗੇ। ਆਪਾਂ ਹੁਣ ਇਸ ਨੂੰ ਸੱਤ ਤੋਂ ਅੱਠ ਘੰਟੇ ਲਈ ਜਾਂ ਓਵਰਨਾਈਟ ਲਈ ਫਰੀਜ਼ਰ 'ਚ ਰੱਖ ਦਾਂਗੇ। ਮੈਨੂੰ ਉਮੀਦ ਆ ਤੁਹਾਨੂੰ ਸਾਡੀ ਇਹ ਵੀਡੀਓ ਜ਼ਰੂਰ ਪਸੰਦ ਆਵੇਗੀ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਰੈਸਪੀ ਲੱਗੀ। ਤੇ ਆਹ ਦੇਖੋ, ਮੈਂ ਅਗਲੇ ਦਿਨ ਇਸ ਨੂੰ ਫਰੀਜ਼ਰ ਚੋਂ ਕੱਢ ਕੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਕਿੱਦਾਂ ਦੀ ਬਣੀ ਆ ਆਪਣੀ ਆਈਸਕ੍ਰੀਮ। ਤੁਸੀਂ ਇਸ ਦੇ ਉੱਪਰ ਕੋਈ ਵੀ ਚੋਕੋ ਚਿਪਸ ਵਗੈਰਾ ਲਗਾ ਸਕਦੇ ਹੋ, ਗਾਰਨਿਸ਼ ਕਰ ਸਕਦੇ ਹੋ।
ਥੋੜ੍ਹਾ ਜਿਹਾ ਆਪਾਂ ਲਵਾਂਗੇ ਪਾਣੀ, ਪਾਣੀ ਦੇ ਵਿੱਚ ਨਾ ਇਹਨੂੰ ਇੱਕ ਦੋ ਸਕਿੰਟ ਲਈ ਰੱਖ ਦਾਂਗੇ। ਆਹ ਦੇਖੋ, ਜਿਸ ਦੇ ਨਾਲ ਆਪਣੀ ਆਈਸਕ੍ਰੀਮ ਆਸਾਨੀ ਦੇ ਨਾਲ ਡੀਮੋਲਡ ਹੋ ਜਾਵੇਗੀ। ਆਹ ਦੇਖੋ, ਹੁਣ ਆਪਾਂ ਕੱਢਾਂਗੇ। ਦੇਖੋ ਕਿੰਨੀ ਆਸਾਨੀ ਦੇ ਨਾਲ ਆਪਣੀ ਆਈਸਕ੍ਰੀਮ ਡੀਮੋਲਡ ਹੋ ਗਈ। ਤੇ ਹੁਣ ਆਪਾਂ ਇਹਦੇ ਤੇ ਮੈਂ ਪਾ ਰਹੀ ਹਾਂ ਚਾਕਲੇਟ ਸਿਰਪ। ਬਹੁਤ ਹੀ ਜ਼ਿਆਦਾ ਵਧੀਆ ਬਣੀ ਆ, ਕਰੀਮੀ ਕਰੀਮੀ। ਤੁਸੀਂ ਜ਼ਰੂਰ ਘਰ ਦੇ ਵਿੱਚ ਬਣਾ ਕੇ ਦੇਖਿਓ ਤੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਆਈਸਕ੍ਰੀਮ ਕਿੱਦਾਂ ਲੱਗੀ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਿਆਦਾ ਤੋਂ ਜ਼ਿਆਦਾ ਕਰੋ। ਦੇਖੋ ਕਿੰਨਾ ਵਧੀਆ ਕਰੀਮੀ ਟੈਕਸਚਰ ਆਇਆ। Bye bye guys.